ਅਰਤੀਆ ਕਿਸਾਨ ਦਾ ਬਿਨਾ ਤਨਖਾਹ ਦਾ ਸੀਏ ਹੁੰਦਾ ਹੈ ਚਾਰਟਡ ਕੰਟੈਂਟ ਕਿਉਂਕਿ ਉਹਨੂੰ ਪਤਾ ਹੁੰਦਾ ਕਿਸਾਨ ਦੇ ਘਰ ਦੀ ਹਾਲਤ ਕੀ ਹੈ ਮੈਂ ਵੀ ਜਾਣਦਾ ਰਹਾ ਮੇਰੇ ਦਾਦੇ ਨਾਲ ਅਰਤੀਏ ਕੋਲੇ ਕਸਤੂਰੀ ਲਾਲ ਜੀ ਹੁੰਦੇ ਸੀ ਸੁਨਾਮ ਅੱਜ ਵੀ ਸਾਡੇ ਅਰਤੀ ਉਹੀ ਨੇ ਪੈਸੇ ਲੈਣ ਜਾਂਦੇ ਮੇਰੇ ਦਾਦੇ ਨੇ ਕਿਤੇ ਕਿਹਾ ਲਾਲਾ ਜੀ ਰਕਮ ਚਾਹੀਦੀ ਹੈ ਉਹ ਕਹਿੰਦੇ ਦਰਬਾਰ ਸਿਆ ਬਾਬੇ ਦਾ ਨੰਦਰਵਾਸ ਸਿੰਘ ਸੀ ਦਰਵਾਸਿਆਂ ਹਜੇ 20 ਦਿਨ ਪਹਿਲਾਂ ਤਾਂ ਲੈ ਕੇ ਗਿਆ ਹੁਣ ਕਿੰਨੇ ਚਾਹੀਦੇ ਆ ਕਹਿੰਦਾ 25000 ਚਾਹੀਦਾ ਉਹ ਸਰਾਨਾ ਸਰਾਨੇ ਵਾਲੇ ਹੁੰਦੇ ਆ ਨਾ ਆੜਤੀਆਂ ਦੇ ਜਿਹੜੀਆਂ ਦੁਕਾਨਾਂ ਆਪਣੇ ਤੇ ਸਰਾਨਾ ਰੱਖਦੇ ਆ ਬਚਿੱਟੇ ਰੰਗ ਦਾ ਉਹ ਸਰਾਨੇ ਤੋਂ ਉੱਠ ਖੜਿਆ ਜੀ ਉਹ ਕਹਿੰਦਾ ਦਰਵਾਸਿਆਂ 25000 ਚਾਹੀਦਾ ਕਾਦੇ ਵਾਸਤੇ ਮੇਰੇ ਦਾਦਾ ਕਹਿੰਦਾ ਉਹ ਜਾਣ ਗੱਜਣ ਕੀ ਗੱਜਨ ਕੇ ਵਾਲੀ ਖੱਤਾ ਜਾ ਨਾਲ ਲੱਗਦਾ ਮੈਂ ਕਹਿੰਦਾ ਸੀ ਉਹ ਵੀ ਲੈ ਲੈਂਦੇ ਵਿੱਚ ਹੀ ਰਲ ਜਾਂਦੀ ਕਸਤੂਰੀ ਲਾਲ ਮੇਰੇ ਦਾਦੇ ਨੂੰ ਕਹਿੰਦਾ ਦਰਬਾਰਾ ਸੈਂ ਚਾਦਰ ਮੁਤਾਬਕ ਕੰਮ ਕਰੀਦਾ ਹੁੰਦਾ ਚਾਦਰ ਮੁਤਾਬਕ ਪੈਰ ਪਸਾਰੀ ਦੇ ਹੁੰਦੇ ਨੇ ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ ਇਹ ਇਹ ਨਾਲ ਤਾਂ ਹਟਦੀ ਕਿਤੋਂ ਫਿਰ ਮੈਨੂੰ ਪਤਾ ਲੱਗਿਆ ਵੀ ਉਹਨੂੰ ਪਤਾ ਸੀਗਾ ਕਿ ਤੂੰ ਗਲਤ ਕਰ ਰਿਹਾ ਹੈ ਤੇਰੀ ਜਿਹੜੀ ਫਸਲ ਦੀ ਕਮਾਈ ਉਹ ਘੱਟ ਹੈ ਤੂੰ ਪੈਸੇ ਜ਼ਿਆਦਾ ਲੈ ਰਿਹਾ ਆ 9 ਮਾਸ ਦਰਿਸ਼ਤਾਂ ਦੱਸ ਹੋਰ ਦੇਖਿਓ ਤੁਸੀਂ ਇੱਥੇ ਬਹੁਤ ਸਾਰੇ ਹੋਣਗੇ ਜਿਹੜਾ ਆਰਤੀ ਹੈ ਆਰਤੀ ਦੇ ਕਰਾਏ ਹੋਏ ਰਿਸ਼ਤੇ ਜਿਹੜੇ ਨੇ ਉਹ ਹਮੇਸ਼ਾ ਨਿਭਦੇ ਰਹੇ ਵਿਚੋਲਾ ਜਿਹੜਾ ਉਹ ਤਾਂ ਕਿਸੇ ਲਾਲਚ ਨੂੰ ਝੂਠ ਵੀ ਬੋਲ ਸਕਦਾ ਹੈ ਵੀ ਕੁੜੀਆਂ ਨਾਲ ਕੋਲੇ ਆ ਹੈ ਜਾਂ ਮੁੰਡਾ ਇੰਨਾ ਪੜਿਆ ਹੋਇਆ ਆ ਆਰਤੀ ਦੇ ਆਲੇ ਦੁਆਲੇ ਤੇ 20 ਪਿੰਡ ਆਉਂਦੇ ਹੁੰਦੇ ਨੇ ਸਸ ਲੈ ਕੇ ਉਹਨੂੰ ਸਾਰੇ ਘਰਾਂ ਦਾ ਪਤਾ ਹੁੰਦਾ ਹੈ ਇਹ ਲੋਕ ਕਿੰਨੀ ਜ਼ਮੀਨ ਹੈ ਕਿੰਨੀ ਠੇਕੇ ਤੇ ਲੈਂਦਾ ਕਿੰਨਾ ਕਰਜ਼ਾ ਮੁੰਡਾ ਕਿੰਨਾ ਪੜਿਆ ਕੁੜੀ ਕਿੰਨੀ ਪੜਿਆ ਉਹਨਾਂ ਦੀ ਜਿਹੜੇ ਰਿਸ਼ਤੇ ਆਰਤੀਆ ਕਰਾਉਂਦਾ ਉਹ ਤੁਸੀਂ ਦੇਖ ਲਿਓ ਜਿਆਦਾ ਨਿਭਦੇ ਨੇ ਕਿਉਂਕਿ ਸੱਚ ਹੁੰਦਾ ਉਹ ਚ ਪਿਆਪਾ ਵੀ ਆਪਾਂ ਵੀ ਜਦੋਂ ਸਾਡੇ ਮੰਗਣੇ ਵਾਲੇ ਦਿਨ ਜਾਂ ਵਿਆਹ ਵਾਲੇ ਦਿਨ ਲਾਲਾ ਜੀ ਹੁੰਦੇ ਆਰਤੀਏ ਆਪਾਂ ਸਪੈਸ਼ਲ ਕੁਰਸੀ ਲਾਉਨੇ ਆ ਨਾਲ ਮੇਜ ਲਾਉਨੇ ਆ ਲੈ ਆਵੇ ਪਰਫੀ ਕੱਢ ਕੇ ਲਿਆ ਓਏ ਕਿਉਂਕਿ ਸਾਡਾ ਮਾਣ ਸਤਿਕਾਰ ਇੱਕ ਦੂਜੇ ਦਾ ਹੈ ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਆ ਜੇ ਫਸਲ ਨਹੀਂ ਹੋਊਗੀ ਤੁਹਾਨੂੰ ਪਤਾ ਨਹੀਂ ਕਿ ਸਭ ਤੋਂ ਵੱਡਾ ਦੁੱਖ ਆੜਤੀਆਂ ਨੂੰ ਹੁੰਦਾ ਕਿਉਂਕਿ ਜੇ ਫਸਲ ਹੀ ਨਹੀਂ ਹੋਊਗੀ ਲੋਕਾਂ ਦੇ ਪੈਸੇ ਨਹੀਂ ਹੋਣਗੇ ਜੇਬ ਚ ਬਾਜ਼ਾਰ ਸਬਸਮਾਨੇ ਵਰਗੇ ਬਾਜ਼ਾਰ ਸੁਨਨੇ ਹੋ ਜਾਂਦੇ ਆ ਜੇ ਫਸਲ ਹੋਊਗੀ ਲੋਕ ਆਉਣਗੇ ਖਰੀਦੋ ਫਰੋਦ ਕਰਨਗੇ ਦੁਕਾਨਦਾਰੀ ਚੱਲੂਗੀ ਸਾਈਕਲ ਚੱਲੂਗਾ ਸਾਈਕਲ ਚੱਲੂਗਾ ਸੋ ਆਪਾਂ ਨੇ ਕਿ ਲੈਣਾ ਉਹਨਾਂ ਤੋਂ ਵੀ ਜਿਹੜੇ ਸਾਨੂੰ ਲੜਾ ਕੇ ਵੋਟਾਂ ਮੰਗਦੇ ਆ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਵੋਟਾਂ ਪਾਈਏ ਆਪਣੇ ਧੀਆਂ ਪੁੱਤਾਂ ਨੂੰ ਵੋਟਾਂ ਪਾਈਏ ਮੈਂ ਵੋਟਾਂ ਆਪਦੇ ਵਾਸਤੇ ਨਹੀਂ ਮੰਗਣਾ ਆ ਮੈਂ ਤੁਹਾਡੇ ਧੀਆਂ ਪੁੱਤਾਂ ਵਾਸਤੇ ਮੰਗਣਾ ਆ 43000 ਨੌਕਰੀਆਂ ਦੇ ਕੇ 2 ਸਾਲਾਂ ਜਾਂ ਤੁਹਾਡੇ ਸਾਹਮਣੇ ਖੜਾ ਮੈਂ ਇੱਥੇ ਬਹੁਤ ਸਾਰੇ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਨੌਕਰੀਆਂ ਮਿਲੀਆਂ ਹੋਣੀਆਂ 1 ਰੁਪਏ ਦਾ ਕੋਈ ਲਾਦੇ ਨਹੀਂ ਜਾਂ ਮੈਂ 1 ਰੁਪਏ ਦਾ ਕਿ ਪਟਵਾਰੀ ਲੱਗਿਆ ਜੀ ਸਾਡਾ ਮੁੰਡਾ ਉਹਨੂੰ ਏਨੇ ਲੱਖ ਦੇਣਾ ਪਿਆ ਪੁਲਿਸ ਦੇ ਵਿੱਚ ਇੰਸਪੈਕਟਰ ਲੱਗਿਆ ਸਾਡੀ ਕੁੜੀ ਉਹਨੂੰ ਇਹਨੇ ਲੱਕ 1 ਰੁਪਈਆ ਖਣਾ ਦੋ ਪੰਜਾਬ ਚੋਂ ਕੋਈ ਜੇ ਅੱਜ ਨਹੀਂ ਮਿਲਦਾ ਕੱਲ ਨੂੰ ਲੱਭ ਕੇ ਦਿਖਾ ਦੇ ਕੋਈ ਮੈਂ 442 ਨਿਯੁਕਤੀ ਪੱਤਰ ਦੇਣੇ ਸੀ ਕਿਸੇ ਮਹਿਕਮੇ ਦੇ ਮੈਨੂੰ ਇੱਕ ਫੋਨ ਆਇਆ ਮੇਰੇ ਐਮ.ਐਲ.ਏ ਦਾ ਉਹ ਕਹਿੰਦਾ ਕੱਲ ਨੂੰ 442 ਨੌਕਰੀਆਂ ਦੇਣੀਆਂ ਤੁਸੀਂ ਮੈਂ ਕਿਹਾ ਹਾਂ ਕਹਿੰਦਾ ਜੀ ਕਪੜਾ ਮੁੰਡਾ ਜੰਮੀ ਆਪਣੀ ਹੈ ਮੈਂ ਕਿਹਾ ਅੱਛਾ ਉਹਨੂੰ ਵੀ ਮਿਲ ਰਹੀ ਨੌਕਰੀ ਕਹਿੰਦਾ ਨਾ ਜੀ ਪੰਜ ਨੰਬਰ ਤੇ ਰਹਿ ਗਿਆ ਮੈਂ ਕਿਹਾ ਹੁਣ ਕਿਵੇਂ ਕਰੀਏ ਕਹਿੰਦਾ ਇਹ ਬੰਦਾ ਜੰਮੀ ਆਪਣੇ ਉਹ ਤਾਂ ਉਹਦਾ ਮੁੰਡਾ ਆਪਣੇ ਪਰਿਵਾਰ ਆਪਣੇ ਸਾਰਾ ਉਹ ਮੈਂ ਕਿਹਾ ਵੀ ਕਿਵੇਂ ਕਰੀਏ ਫਿਰ ਕਹਿੰਦਾ ਜੋ ਮਰਜ਼ੀ ਕਰੋ ਜੋ ਤਾਂ ਆਪਣੇ ਪਰਿਵਾਰ ਹੈ ਨਹੀਂ ਮੈਂ ਕਿਹਾ ਦੱਸਦਾ ਜੀ ਕਈ ਇੱਕ ਨੂੰ ਕੱਢ ਦੋ ਮੈਂ ਕਿਹਾ 442 ਤੁਸੀਂ ਵਧਾ ਨਹੀਂ ਸਕਦੇ ਕਹਿੰਦਾ ਇੱਕ ਕੱਢ ਦੋ ਵਿੱਚੋਂ ਆਪਣਾ ਬੰਦਾ ਜੀ ਉਹਨੂੰ ਕਰੋ ਡਿਜੈਸਟ ਮੈਂ ਐਮਐਲਏ ਸਾਹਿਬ ਅੱਗੇ ਤੋਂ ਮੇਰੇ ਕੋਲ ਜ਼ਿੰਦਗੀ ਦੇ ਦੁਆਰੇ ਇਦਾਂ ਦਾ ਫੋਨ ਨਾ ਕਰਦੇ ਹੋ ਜਿਹਨੂੰ ਕੱਢਾਂਗੇ ਉਹ ਕੀ ਦਾ ਫਿਰ ਉਹ ਵੀ ਤਾਂ ਆਪਣੇ ਹੈ ਉਹ ਵੀ ਤਾਂ ਆਪਣਾ ਪਰਿਵਾਰ ਆ ਯਾਰ ਕੀ ਪਤਾ ਹੈ ਕੀ ਪਤਾ ਉਹਦੀ ਮਾਂ ਨੇ ਕਿੱਥੇ ਕਿੱਥੇ ਸੁੱਖਾ ਸੁਖੜੀਆਂ ਹੋਣਗੀਆਂ ਵੀ ਸੁੱਖ ਪੂਰੀ ਹੋ ਗਈ ਮੇਰੇ ਪੁੱਤ ਨੂੰ ਨੌਕਰੀ ਮਿਲ ਗਈ ਕੀ ਪਤਾ ਉਹਨੂੰ ਨੌਕਰੀ ਮਿਲਣ ਨਾਲ ਉਹਦੀ ਭੈਣ ਦਾ ਵਿਆਹ ਹੋਊਗਾ ਤੇ ਕਬੀਲਦਾਰੀ ਲਈ ਤੇ ਚੜਜੂਗੀ ਆਪਣੇ ਵਾਲੇ ਨੂੰ ਕਹਿ ਦੇ ਮੈਂ ਕਿਹਾ ਅਗਲੀ ਵਾਰ ਪੰਜ ਨੰਬਰ ਵੱਧ ਲੈ ਕੇ ਆ ਜੇ ਫਿਰ ਕੋਈ ਨਹੀਂ ਰੋਕਦਾ ਸਾਰੇ ਹੀ ਪੰਜਾਬ ਆਪਣਾ ਸਾਡੇ ਆ ਸਾਰੇ ਤੋ ਕਦੇ ਸ਼ਪਾਰਿਸ਼ ਨਹੀਂ ਸੁਣਦਾ ਮੈਂ ਸੁਬੀਰੋ ਇਹਨਾਂ ਨੇ ਦਿੱਤੀਆਂ ਆਪਣੇਆਂ ਨੂੰ ਐ ਬਸ ਵਲੰਟੀਅਰ ਰੱਖਿਆ ਪਾਰਟੀਆਂ ਦੇ ਛੋਟੇ ਛੋਟੇ ਲੀਡਰ ਰੱਖਿਆ ਫੋਨ ਕਰਦਿਆ ਹਾਂ ਬਈ ਕਿਵੇਂ ਐ ਠੀਕ ਐ ਪੁਆਣੀਗਾੜਾ ਰੇਲੀਆਂ ਚ 10 ਬੱਸਾਂ ਭਰ ਕੇ ਲਿਓ ਚੱਕ ਉਹ ਪਾਰ ਦਾ ਫਿਰਦਾ ਰਹਿੰਦਾ ਬੱਸਾਂ ਵਿਚਾਰਾ ਉਹ ਲੋਕਾਂ ਦੀ ਮਨਤਾ ਕਰਦਾ ਫਿਰਦਾ ਰਹਿੰਦਾ ਭਾਈ ਵਣ ਕੇ ਬੱਸ ਫਰਦੋ ਯਾਰ ਮੇਰੇ ਮੇਰੀ ਕੀ ਇੱਜ਼ਤ ਰਹੂਗੀ ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ ਹੈ ਜਾਂ ਜਦੋਂ ਆਉਂਦੀ ਹੈ ਕੋਈ ਵਾਰੀ ਕੋਈ ਹਉਦੇਦਾਰ ਬਣਨ ਦੀ ਉਹ ਕਹਿੰਦੇ ਚਾਚੇ ਦਾ ਮੁੰਡਾ ਸਾਡੇ ਦਾ ਇਹ ਮੁੰਡਾ ਟਕਸਾਲੀ ਹੈ ਇਹ ਤੋਂ ਇਹੀ ਕਰੂਗਾ ਕੰਮ ਹਾਂ ਦੱਸੋ ਮੇਰੇ ਕੋਲੇ ਬਹੁਤ ਆਇਆ ਕਾਂਗਰਸ ਵਾਲੇ ਕਾਲੀ ਉਹ ਕਹਿੰਦੇ ਸਾਨੂੰ ਸਾਂਭ ਲੋ ਜੀ ਸਾਨੂੰ ਸਾਨੂੰ ਇਹਨਾਂ ਨੇ ਬਰਬਾਦ ਕਰਕੇ ਰੱਖਤਾ ਇਹਨਾਂ ਨੇ ਇਹ ਆਪਦੇ ਟੱਬਰ ਤੋਂ ਬਿਨਾਂ ਕਿਹਦੀ ਸੋਚਦੇ ਹੀ ਨਹੀਂ ਹੈਗੇ ਤੇ ਫਿਰ ਹੁਣ ਕੀ ਰੈ ਵੀ ਟੱਬਰੀ ਗਿਆ ਕੱਲਾ ਫਿਰ ਕੱਲਾ ਡੱਬਰ ਰਹਿ ਗਿਆ ਉਹ ਜੀਪ ਤੇ ਛੱਤ ਜੀ ਲਵਾਈ ਫਿਰਦਾ ਹੈ ਗਰਮੀ ਲੱਗਦੀ ਹੈ ਨਾ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ ਹਾਊ ਮੱਚ ਇਜ਼ ਦ ਟੈਂਪਰੇਚਰ ਇਟਸ 40 ਡਿਗਰੀ ਸਰ ਓ ਨੋ ਇਟਸ ਟੂ ਹੌਟ ਟੂ ਹੌਟ ਜਦੋਂ 30 ਡਿਗਰੀ ਹੋਇਆ ਦੱਸਿਓ ਆਪਾਂ ਤੋਂ 2 ਘੰਟੇ ਵਾਸਤੇ ਪੰਜਾਬ ਬਚਾਵਾਂਗੇ ਫਿਰ ਇਹ 2 ਘੰਟੇ ਵਾਸਤੇ ਪੰਜਾਬ ਬਚਾਉਂਦੇ ਆ ਇਹ ਜਿਹੜੇ ਬਾਲੇ ਵੱਡੇ ਬਣੇ ਫਿਰਦੇ ਆ ਪੰਜਾਬ ਦੇ ਜਿਹੜੇ ਬਾਰਿਸ਼ ਮਨ ਰਾਗ ਰਗ ਜਾਣਦਾ ਇਹਨਾਂ ਦੀ ਤੇ ਮੈਂ ਬੋਲਦਿਆਂ ਤਾਂ ਇਹ ਤਾਂ ਤੜਫਦੇ ਰਹਿੰਦੇ ਨੇ ਯਾਰ ਕੁਝ ਵੀ ਨਹੀਂ ਛੱਡਦਾ ਓਏ ਸਾਰਾ ਕੁਝ ਹੀ ਦੱਸ ਦਿੰਦਾ ਮੈਨੂੰ ਮੈਂ ਤਾਂ ਇਹੀ ਦੱਸੂ ਤੁਹਾਡੇ ਬਾਰੇ ਸਾਰਾ ਕੁਝ ਪਹਿਲਾਂ ਕੈਸਟਸੀਡੀ ਵਿੱਚ ਵੀ ਇੰਝ ਦੱਸਦਾ ਹੁੰਦਾ ਸੀ ਮੈਂ ਹੁਣ ਵੀ ਦੱਸ ਦਿੰਦਾ ਮੈਂ ਸਭ ਰਲੇ ਹੋਏ ਨੇ ਆਪਸ ਵਿੱਚ ਇੱਕ ਦੂਜੇ ਨੂੰ ਪੁੱਛ ਕੇ ਕੰਮ ਕਰਦੇ ਨੇ ਕੰਮ ਬਣ ਗਿਆ ਸੀ ਬੜਾ ਵਧੀਆ ਇਹਨਾਂ ਦਾ ਜੋੜੀ ਬਣ ਗਈ ਸੀ ਪੀ ਤੂੰ ਜੇ ਆ ਗਿਆ ਤੂੰ ਮੈਨੂੰ ਕੁਝ ਨਹੀਂ ਕਹੀਂ ਮੈਂ ਜੇ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਹੋਰ ਕਿਸੇ ਨੇ ਆਉਣਾ ਨਹੀਂ ਆਪਾਂ ਦੋਨੇ ਆਇਆ ਕਰਾਂਗੇ ਉਹਨਾਂ ਨੂੰ ਪਤਾ ਨਹੀਂ ਸੀ ਸਤੌਜ ਵਾਲੇ ਮਹਿੰਦਰ ਪਾਠ ਦਾ ਮੁੰਡਾ ਵੀ ਬੈਠਾ ਇੱਕ ਉਹਨੇ ਆਮ ਲੋਕ ਵੀ ਠਾਉਣੇ ਨੇ ਉਹ ਸਤੌਜ ਵਾਲੇ ਟਿੱਬਿਆਂ 'ਚ ਉਹਨੇ ਰੀ ਠਾਊਗਾ ਇੱਕ ਇਹ ਪਤਾ ਨਹੀਂ ਸੀ ਇਹਨਾਂ ਨੂੰ ਭਈ ਹੁਣ ਫਿਰਦੇ ਰਹੇ ਇੱਕ ਦੂਜੇ ਦੇ ਵਿੱਚ ਵਜਦੇ ਜਿਵੇਂ ਕਾਲੀਆਂ ਕੀੜੀਆਂ 'ਚ ਆਪਾਂ ਕੋਈ ਚੌਲ ਪਾ ਦਿੰਦੇ ਆ ਉਦੋਂ ਚੌਲਾਂ ਬਣਿਆ ਇੱਕ ਦੂਜੇ ਦੇ ਵਿੱਚ ਭੱਜਣ ਲੱਗ ਜਾਂਦੇ ਨੇ ਆ ਕਾਂਗਰਸ ਵਾਲੇ ਨੇ ਉਹ ਬਾਜਵੇ ਹੋਰੀ ਉਹ ਭਦਰਾਂ ਦਾ ਸਾਰਾ ਕੁਝ ਲੰਘ ਗਿਆ ਉਹਨਾਂ ਦਾ ਨਾ ਕਾਂ ਬਾਜਵੇ ਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ ਨਹੀਂ ਬਣਾਇਆ ਨਾ ਪਰ ਉਹ ਹਰਦਾ ਨਹੀਂ ਉਹ ਤੜਫੀ ਜਾਂਦਾ ਉਹ ਜਿਵੇਂ ਕੋੜ ਕਿੱਲੀ ਦੀ ਪੂਛ ਟੁੱਟ ਜੇ ਉਹਦੇ ਬਾਦ ਪੂਛ ਕੱਲੀ ਨਹੀਂ ਇੰਜ ਕਰੀ ਜਾਂਦੀ ਹੁੰਦੀ ਥੋੜਾ ਚਿਰ ਇਹ ਟੁੱਟੇ ਹੋਏ ਨੇ ਇਹ ਲੋਕਾਂ ਨਾਲੋਂ ਬੜਾ ਇਹ ਕਰੀ ਜਾਂਦੇ ਨੇ ਪਾਸੇ ਮੈਂ ਨੰਦ ਮੈਂ ਕਰੂ ਸਿੱਧੇ ਸਾਰੇ ਤੂੰ ਫਿਕਰ ਨਾ ਕਰੋ ਤੁਹਾਡਾ ਪੁੱਤ ਹੈਗਾ ਤੁਸੀਂ ਥੱਲੇ ਵਾਲਾ ਕੰਮ ਸੰਭਲਿਓ ਵੀ ਪੋਸਟਰ ਕਿੱਥੇ ਲਾਉਣੇ ਨੇ ਰੋਡ ਸ਼ੋਅ ਕਿੱਥੋਂ ਦੀ ਕੱਢਣੇ ਕਿਹੜੇ ਬੰਦਿਆਂ ਨੇ ਬੂਥ ਤੇ ਅੰਦਰ ਜਾਣਾ ਹੈ ਕਿਹੜੇ ਬੰਦਿਆਂ ਨੇ ਬੂਥ ਤੇ ਬਾਹਰ ਬਹਿਣਾ ਹੈ ਉੱਪਰ ਵਾਲੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾਰਕ ਖੇਡਣ ਨੂੰ ਕਿਸੇ ਨੂੰ ਨਹੀਂ ਆਉਣ ਦਿੰਦਾ ਮੈਂ ਗੁਰਮੈ ਸੱਚ ਬੋਲਦਾ ਨਹੀਂ ਇਹ ਸੱਚ ਤੇ ਫਸ ਜਾਂਦੇ ਨੇ ਫਿਰੇ ਮੈਂ ਸੱਚ ਬੋਲਦਾ ਮੈਂ ਪੁੱਛਦਾ ਬਿਜਲੇ ਵਾਲੇ ਬਾਗ ਵਾਲੇ ਦਿਨ 13 ਅਪ੍ਰੈਲ 1919 ਨੂੰ ਹਜੇ 100 103 ਸਾਲ ਪੁਰਾਣੀ ਗੱਲ ਹੈ ਕੋਈ ਬਹੁਤ ਹੀ ਪੁਰਾਣੀ ਗੱਲ ਨਹੀਂ ਹੈਗੀ